ਮੜਤੀ ਮੇਰੇ ਮੱਥੇ ਘਟਾਲੇ ਨੇ ਅੱਜ ਫੇਰ ਹੱਡ ਸਿੱਖ ਕੇ ਆਉਂਦੀ ਕੁਛ ਪੇਕਿਆਂ ਤੋਂ ਉਹਦੇ ਤਾਂ ਆ ਗਈ ਮੂੰਹ ਚੱਕ ਕੇ ਦੀਦੀ ਮੈਂ ਕੀ ਕਿਹਾ ਕਿਸੇ ਨੂੰ ਤੁਸੀਂ ਵੀ ਤੰਨੇ ਮਾਰਦੇ ਰਹਿੰਨੇ ਹੋ ਮੈਂ ਤੈਨੂੰ ਕਿਹੜੇ ਟਾਈਮ ਨਾਲ ਤੁਰੀਏ ਮੱਛੀ ਤਾਂ ਪਹਿਲੇ ਲੋਕ ਆ ਕੇ ਖਤਮ ਕਰ ਦਿੰਦੇ ਆ ਕੋਕੀ ਵਾਲੇ ਪਕੌੜੇ ਤੋਂ ਮੁੱਕਦੇ ਆ ਕੁੜੀਆਂ ਕਿੰਨੇ ਰੋਜ਼ ਬਾਹਰ ਬੈਠੀ ਰੋਈ ਜਾਂਦੇ ਹਾਂ ਚੱਲ ਪੁੱਛਦੇ ਆ ਕੀ ਗੱਲ ਪੈਣੀ ਤੂੰ ਰੋਜ਼ ਬਾਹਰ ਬੈਠੀ ਇੱਥੇ ਰੋ ਰਹੀ ਹੁੰਨੀ ਆ ਜੇ ਕੋਈ ਦਿੱਕਤ ਆ ਤੂੰ ਆਪਣੇ ਘਰਦਿਆਂ ਨੂੰ ਸੱਦ ਲੈ ਕੀ ਦੱਸਾਂ ਪੈਣੀ ਆਪਣੀ ਗਲਤੀ ਦੀ ਸਜ਼ਾ ਭੁਗਤ ਰਹੀ ਆ ਜਿੰਮੇ ਕਰੂ ਭੱਜ ਕੇ ਵਿਆਹ ਨਾ ਕਰਾਇਆ ਹੁੰਦਾ ਅੱਜ ਮੈਨੂੰ ਆਹ ਦਿਨ ਨਹੀਂ ਦੇਖਣੇ ਪੈਂਦੇ ਸੀ ਮੇਰੇ ਮਾਪਿਓ ਨੇ ਮੈਨੂੰ ਬੜੇ ਲਾਡਾਂ ਚਾਵਾ ਨਾਲ ਪਾਲਿਆ ਸੀ ਤੇ ਮੇਰੇ ਪਿਓ ਨੇ ਕਦੇ ਵੀ ਅੱਖ ਚ ਹੰਝੂ ਨਹੀਂ ਆਉਣ ਦਿੱਤਾ ਸੀ ਆਪਣੇ ਕਰਦੇ ਦਰਵਾਜ਼ੇ ਤਾਂ ਮੈਂ ਉਸੇ ਦਿਨੀ ਬੰਦ ਕਰਾਈ ਸੀ ਜਦੋਂ ਮੈਂ ਕਰੋ ਪੰਜ ਕੇ ਵਿਆਹ ਕਰਵਾਇਆ ਸੀ ਜੇ ਤੂੰ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਵਾਇਆ ਹੁੰਦਾ ਕੀ ਮਜਾਲ ਸੀ ਤੈਨੂੰ ਇਹ ਹੱਥ ਲਾ ਜਾਂਦੇ ਤੇ ਨਾਲੇ ਕਦੇ ਵੀ ਮਾਪਿਓ ਆਪਣੇ ਬੱਚਿਆਂ ਦਾ ਮਾੜਾ ਨਹੀਂ ਸੋਚਦੇ ਹਮੇਸ਼ਾ ਚੰਗਾਈ ਸੋਚਦੇ ਆ ਚੱਲ ਮੇਰੀ ਭੈਣ ਸਿਆਣੀ ਬਣ ਅੰਦਰ ਚੱਲ